ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣ ਲੱਗਿਆ ਵੀ ਆਪਾਂ ਸੂਟ ਦਾ ਨਾਪ ਕਿਸ ਤਰੀਕੇ ਲੈਣਾ ਹੈ। ਕਈ ਵਾਰੀ ਆਪਣਾ ਸੂਟ ਸੀਤਾ ਹੋਇਆ ਨਾਪ ਦੇ ਜਾਂਦੇ ਆ ਤੇ ਸੂਟ ਸੀਣ ਵਾਲਾ ਵੀ ਦੇ ਜਾਂਦੇ ਆ। ਤੇ ਆਪਾਂ ਨੂੰ ਨਾਪ ਜੇ ਆਪਾਂ ਸਹੀ ਤਰੀਕੇ ਨਾਲ ਲੈ ਕੇ ਲਿਖਾਂਗੇ, ਨੋਟ ਕਰਾਂਗੇ, ਤੇ ਤਾਂ ਹੀ ਆਪਾਂ ਸੂਟ ਸਹੀ ਕਟਾਈ ਕਰਕੇ ਫਿਰ ਸਿਲਾਈ ਕਰਾਂਗੇ। ਹੁਣ ਇਸ ਤਰ੍ਹਾਂ ਆਪਾਂ ਤੁਹਾਨੂੰ ਨਾਪ ਲੈਣਾ ਦੱਸਦੇ ਹਾਂ ਵੀ ਨਾਪ ਕਿਸ ਤਰੀਕੇ ਲੈਣਾ। ਤੁਸੀਂ ਸਾਰੇ ਧਿਆਨ ਨਾਲ ਦੇਖੋ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈਣੀ ਹੈ। ਕੀ ਲੰਬਾਈ ਲੈਣਗੇ, ਕਈ ਕੀ ਕਰਦੇ ਨੇ ਵੀ ਇੱਥੋਂ ਲੈਣ ਲੱਗ ਜਾਂਦੇ ਨੇ ਤੇ ਮੋਢੇ ਤੇ। ਇਹ ਇੱਥੋਂ ਨਹੀਂ ਲੈਣੀ ਹੈਗੀ, ਇੱਥੇ ਤੇ ਆਪਾਂ ਅੱਧੇ ਇੰਚ ਦੀ ਕਾਟ ਪਾਈ ਹੁੰਦੀ ਹੈ। ਜੇ ਇੱਥੋਂ ਲਵਾਂਗੇ ਤੇ ਆਪਣੀ ਅੱਧੇ ਇੰਚ ਦੀ ਲੈਂਥ ਵਿੱਚ ਘੱਟ ਹੋ ਜਾਏਗੀ। ਸਭ ਤੋਂ ਪਹਿਲਾਂ ਇੱਥੋਂ ਆ ਜਿਹੜੀ ਆ ਸੀਣ ਆ, ਇਹਨੂੰ ਬਰੋਬਰ ਕਰ ਲੈਣਾ। ਬਰੋਬਰ ਕਰਕੇ ਨੀਚੇ ਨੂੰ ਕਮੀਜ਼ ਨੂੰ ਖਿੱਚ ਲੈਣਾ। ਇਸ ਤੋਂ ਆਪਾਂ ਇਦਾਂ ਇੰਚੀ ਟੇਪ 'ਚ ਵੀ ਕੋਈ ਵਲ ਨਹੀਂ ਹੋਣਾ ਚਾਹੀਦਾ ਤੇ ਕੱਪੜੇ 'ਚ ਵੀ ਕੋਈ ਵਲ ਹੋਣਾ ਚਾਹੀਦਾ। ਇਸ ਤਰ੍ਹਾਂ ਲੈਂਥ ਹੈਗੀ ਆਪਣੀ 40 ਇੰਚ। ਉਸ ਤੋਂ ਬਾਅਦ ਆ ਗਿਆ ਆਪਣਾ ਤੀਰਾ। ਇਹ ਸੀਨ ਤੋਂ ਲੈ ਕੇ ਤੀਰਾ ਆ ਗਿਆ ਆਪਣਾ 12 ਇੰਚ। ਪਿੱਛੋਂ ਵੀ ਲੈ ਸਕਦੇ ਆਪਾਂ, ਕਈ ਪਿੱਛੋਂ ਲੈਂਦੇ ਆ। ਇੱਥੋਂ ਤੇ ਸੇਮ ਪ੍ਰੋਪਰ ਹੀ ਹੁੰਦਾ, 12 ਹੀ ਆਇਆ ਇੱਥੋਂ ਵੀ, ਅੱਗੋਂ ਵੀ ਤੇ ਪਿੱਛੋਂ ਵੀ, ਕਿਉਂਕਿ ਜਦੋਂ ਆਪਾਂ ਸਿਲਾਈ ਲਾਉਂਦੇ ਹਾਂ, ਇੱਥੋਂ ਆਪਾਂ ਬਰੋਬਰ ਕਰ ਲੈਂਦੇ ਹਾਂ ਪ੍ਰੋਪਰ। ਇਸ ਤੋਂ ਬਾਅਦ ਇਹ ਜਿਹੜਾ ਸੂਟ ਆਇਆ ਨਾਪ ਵਾਲਾ, ਇਹ ਸਾਡਾ ਸਿਲਾਈ ਕੀਤਾ ਹੋਇਆ ਨਹੀਂ ਹੈਗਾ। ਸਾਡੀ ਤੇ ਇਹਦੀ ਕਾਟ ਵਿੱਚ ਕਾਫੀ ਅੰਤਰ ਹੈ। ਇਹਦੇ ਕਰਕੇ ਅਸੀਂ ਇਸ ਹਿਸਾਬ ਨਾਲ ਨਹੀਂ ਕਾਟ ਪਾਣੀ, ਅਸੀਂ ਆਪਣੇ ਹਿਸਾਬ ਨਾਲ ਕਾਟ ਪਾਵਾਂਗੇ। ਉਹ ਤੁਹਾਨੂੰ ਦੱਸਦੇ ਹੁੰਦੇ ਹਾਂ। ਅਸੀਂ ਵੈਸੇ ਵੀ ਵੀਡੀਓ ਵਿੱਚ ਦੱਸੀਆਂ ਹੋਈਆਂ ਕਾਟ ਪਾਉਣ ਦਾ ਤਰੀਕਾ, ਤੇ ਇੱਥੋਂ ਤੇ ਇੱਥੇ ਦਾ ਜਿਹੜਾ ਅੰਤਰ ਕੋਈ ਨਹੀਂ ਹੈਗਾ। ਇੱਥੋਂ ਸੇਮ ਪ੍ਰੋਪਰ ਹੀ ਆਪਾਂ ਰੱਖ ਕੇ ਫਿਰ ਸੀਨ ਲਾਉਂਦੇ ਹਾਂ। ਜੇ ਕਾਟ ਹੁੰਦੀ ਤੇ ਆਪਣੀ ਇੱਥੋਂ ਹੁੰਦੀ ਹੈ। ਹੁਣ ਆਪਾਂ ਲਾਵਾਂਗੇ ਬਰੈਸਟ ਦਾ ਨਾਪ। ਕਮੀਜ਼ ਨੂੰ ਵੀ ਸਵਾਰਾ ਕਰ ਲੈਣਾ। ਆਹ ਸੀਨ ਨੂੰ ਬਰੋਬਰ ਫੜਨਾ ਹੈ, ਉਧਰੋਂ ਵੀ ਸੀਨ ਨੂੰ ਬਰੋਬਰ ਫੜੋ। ਕੱਪੜੇ 'ਚ ਤੇ ਇੰਚੀ ਟੇਪ 'ਚ ਕੋਈ ਵਲ ਨਹੀਂ ਹੋਣਾ ਚਾਹੀਦਾ। ਆਪਣੀ ਆ ਗਈ 21, ਬਰੈਸਟ ਆ ਗਈ ਆਪਣੀ 21, 21 ਲਿਖੋ।
ਇਸ ਤੋਂ ਬਾਅਦ ਆਪਾਂ ਲੈਣੀ ਕਮਰ। ਜਿਵੇਂ ਆ ਪਲੋਈ ਪਾਈ ਹੋਈ ਹੈ, ਪਲੋਈ ਤੋਂ ਨੀਚੇ ਕਮਰ ਲੈਣੀ ਹੈ, ਇੱਥੋਂ ਨਹੀਂ ਲੈਣੀ, ਉੱਪਰੋਂ ਨਹੀਂ ਲੈਣੀ। ਆ ਜਿਹੜੀ ਪਲੋਈ ਹੈ, ਇਸ ਤੋਂ ਨੀਚੇ। ਇੱਥੋਂ ਵੀ ਇਹ ਸਿੱਧੀ ਆ ਸੀਨ ਜਿਹੜੀ ਬਰੋਬਰ ਸੈਂਟਰ 'ਚ ਕਰਕੇ, ਉਧਰੋਂ ਵੀ ਖਿੱਚ ਕੇ ਸੈਂਟਰ 'ਚ ਕਰਕੇ ਇਹਨਾਂ ਦੀ ਆ ਗਈ ਕਮਰ 19.5। ਉਸ ਤੋਂ ਬਾਅਦ ਆ ਗਈ ਆਪਣੀ ਹਿੱਪ। ਹਿੱਪ ਆਪਾਂ ਇੱਥੋਂ ਲੈਣੀ ਹੈ, ਜਿੱਥੋਂ ਆਪਣੇ ਚਾਕ ਸ਼ੁਰੂ ਹੁੰਦੇ ਨੇ। ਧਿਆਨ ਨਾਲ ਦੇਖ ਲਓ, ਉਧਰੋਂ ਵੀ ਲਾਓ ਨਿਸ਼ਾਨੀ, ਜਿੱਥੋਂ ਆਪਣੇ ਚਾਕ ਬਣਾਉਣੇ ਸ਼ੁਰੂ ਕਰਦੇ ਆਪਾਂ, ਸੀਨ ਆਪਾਂ ਐਂਡ ਹੁੰਦਾ, ਇੱਥੋਂ ਆ ਗਈ ਹਿੱਪ 22.5। ਹੁਣ ਆਪਾਂ ਲਾਣੀ ਆ ਸਾਈਡ ਸੀਨ। ਸਾਈਡ ਸੀਨ ਤਿਆਰ ਜਿੰਨੀ ਵੀ ਹੋਵੇ ਆਪਾਂ ਉਨੀ ਲਿਖਣੀ ਹੈ। ਸਾਈਡ ਸੀਨ ਲੈਣ ਲੱਗੇ ਵੀ ਆਪਾਂ ਆਹ ਜਿਹੜੀ ਸੀਨ ਆ ਮੋਢੇ ਵਾਲੀ, ਇੱਥੋਂ ਲਾਣਾ ਇੰਚੀ ਟੇਪ, ਜਿੱਥੇ ਆਪਣੇ ਆਈ ਬਣੀ ਹੋਈ ਹੈ, ਇੱਥੇ ਤੱਕ ਆ ਗਈ 14 ਇੰਚ, 14 ਲਿਖ ਲਓ। ਉਸ ਤੋਂ ਬਾਅਦ ਆ ਗਿਆ ਆਪਣਾ ਘੇਰਾ। ਘੇਰਾ ਆਪੋ ਆਪਣੇ ਹੁੰਦਾ ਹੈ ਚੁਐਸ ਦੇ ਹਿਸਾਬ ਨਾਲ, ਕੋਈ ਘੇਰਾ ਬਰੋਬਰ ਪ੍ਰੋਪਰ ਰਖਾਂਦਾ ਹੈ ਹਿੱਪ ਦੇ, ਕੋਈ ਘੱਟ ਰਖਾਂਦਾ ਹੈ, ਕੋਈ ਵੱਧ ਰਖਾਂਦਾ ਹੈ। ਇਹ ਹਰੇਕ ਕਸਟਮਰ ਦੇ ਹਿਸਾਬ ਨਾਲ ਹੁੰਦਾ। ਉਹਨਾਂ ਦਾ ਆ ਗਿਆ ਘੇਰਾ 22। ਹੁਣ ਦੱਸਾਂਗੇ ਤੁਹਾਨੂੰ ਪਲੇਟ। ਇਸ ਤਰ੍ਹਾਂ ਪਲੇਟ ਲੈਣੀ ਆਪਾਂ, ਪਲੇਟਾਂ ਦੀ ਨਿਸ਼ਾਨੀ ਆਪਾਂ ਨਾਪਣੀ ਹੈ। ਇੱਥੋਂ ਪਲੇਟ ਆ ਗਈ ਉਹਨਾਂ ਦੀ 11 ਇੰਚ ਤੇ। ਇੱਥੋਂ ਆ ਸੀਨ ਮੋਢੇ ਵਾਲੀ ਫੜ ਕੇ ਉੱਥੋਂ ਲੈ ਕੇ ਜਿੱਥੇ ਆਪਣਾ ਪਲੇਟ ਸ਼ੁਰੂ ਹੁੰਦਾ ਵਾ, ਦੇਖੋ 11 ਇੰਚ ਆ ਗਿਆ, 11 ਹੀ ਪਲੇਟ ਲਿਖਣਾ ਵਾ। ਇਹ ਸਾਰਾ ਨਾਪ ਆਪਾਂ ਲਿਖ ਰਹੇ ਹਾਂ ਤਿਆਰ, ਜਿੰਨਾ ਸੂਟ ਆਪਣਾ ਤਿਆਰ ਆ। ਇਹਦੀ ਸਪੇਸ ਦਿੱਤੀ ਹੋਈ ਉਹਨਾਂ ਨੇ 7.5। ਵੈਸੇ ਮੈਂ ਆਪਣੇ ਹਿਸਾਬ ਨਾਲ ਲਿਖਾਨੀ ਹਾਂ, ਅਸੀਂ ਲਗਾਉਂਦੇ ਹਾਂ ਇੱਥੇ 7 ਤੇ ਨਿਸ਼ਾਨੀ ਲਾਉਂਦੇ ਹੁੰਦੇ ਹਾਂ ਸਪੇਸ ਵਿੱਚ ਜਿਹੜੀ ਪਲੇਟ ਦੀ 7 ਇੰਚ। ਤੇ ਪਲੇਟ ਦੀ ਲੰਬਾਈ ਹੈਗੀ ਹੈ 7, ਇਹ ਸੇਮ ਆ, ਅਸੀਂ ਵੀ ਇੰਨੀ ਲਾਉਂਦੇ ਹਾਂ 7 ਇੰਚ ਪਲੇਟ ਦੀ ਲੰਬਾਈ। ਬਾਕੀ ਜੇ ਜ਼ਿਆਦਾ ਪਤਲੇ ਹੁੰਦੇ ਨੇ ਉਹਨਾਂ ਦੇ 8 ਇੰਚ ਵੀ ਲਗਾਉਂਦੇ ਹਾਂ। ਜੇ ਥੋੜ੍ਹੇ ਜਿਹੇ ਭਾਰੇ ਨੇ, ਪੇਟ ਜ਼ਿਆਦਾ ਅੱਗੇ ਨੂੰ ਵੱਧਦੇ, ਫਿਰ ਆਪਾਂ 6 ਵੀ, 6.5 ਵੀ, ਇਹ ਨਾਪ ਦੇ ਅਕੋਰਡਿੰਗ ਹੀ ਨਿਸ਼ਾਨੀ ਲਾਉਂਦੇ ਹਾਂ। ਹੁਣ ਆ ਗਈ ਦੂਸਰੀ ਆ ਗਈ ਪਲੋਈ। ਪਲੋਈ ਦਾ ਨਾਪ ਆਪਾਂ ਇੱਥੋਂ ਲੈਣਾ ਇੰਚੀ ਟੇਪ ਦੇ ਹਿਸਾਬ ਨਾਲ। ਇੰਚੀ ਟੇਪ ਆਪਾਂ ਬਰੋਬਰ ਰੱਖ ਲਿਆ ਪਲੋਈ ਦੇ। ਦੇਖੋ, ਇਹ ਆ ਗਈ 2 ਇੰਚ ਤੇ। 2 ਇੰਚ ਆਪਾਂ ਇੱਥੇ ਨਿਸ਼ਾਨੀ ਲਾਣੀ, 2 ਇੰਚ ਦੀ ਆਪਾਂ ਜੋ ਨਿਸ਼ਾਨੀ ਲਾਣੀ ਹੈ ਇੱਥੋਂ ਲਾਣੀ ਹੈ। 2 ਇੰਚ ਦੀ ਸਪੇਸ ਦੇ ਕੇ ਕਮਰ ਵਾਲੀ ਪਲੋਈ। ਇਹ ਜਿਹੜੀ ਪਲੋਈ ਸਾਡੇ ਸਾਹਮਣੇ ਸਹੀ ਨਹੀਂ ਹੈਗੀ, ਇਹ ਤੇ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਹੀ ਲਿਖਾਵਾਂਗੀ, ਬਿਲਕੁਲ ਸਹੀ ਨਹੀਂ ਹੈਗੀ। ਹੁਣ ਤੋਂ ਆ ਗਿਆ ਨੈਕ।
ਨੈਕ ਹੈਗਾ ਉਹਨਾਂ ਦਾ ਅਗਲਾ ਤਿਆਰ। ਜਦੋਂ ਇਹਦਾ ਵੀ ਨਾਪ ਲੈਣਾ, ਇੱਥੋਂ ਪ੍ਰੋਪਰ ਸੀਨ ਤੋਂ ਫੜ ਕੇ, ਇਹ ਹੈਗਾ ਉਹਨਾਂ ਦਾ 6 ਇੰਚ, ਪਿੱਛੇ ਵਾਲਾ ਆ ਗਿਆ 4.5। ਇਹ 6, ਵੀ ਨੈਕ 4.5। ਤੇ ਇਹਦੇ ਵਿੱਚ ਆਹ ਜਿਹੜਾ ਬਰੋਡ ਆ, ਬਰੋਡ ਹੈਗਾ 5 ਤਿਆਰ। ਆਹ ਮੋਢਾ ਹੈਗਾ ਇਹਨਾਂ ਦਾ 3, ਆਹ ਵਾਲਾ ਆਉਂਦਾ ਵਾ 9 ਇੰਚ। ਉੱਚਾ ਨੀਵਾਂ ਲੈ ਕੇ ਜਾਇਆ ਕਰੇ, ਇੱਦਾਂ ਇੱਕ ਜਗ੍ਹਾ ਤੇ ਟਿਕਾਣੇ ਨਾ, ਫਿਰ ਫੋਟੋ ਕਲੀਅਰ ਨਹੀਂ ਹੁੰਦੀ, ਛੁੱਟੀ ਜਾਂਦੀ ਫਿਰ। ਹੁਣ ਆਪਾਂ ਲਵਾਂਗੇ ਬਾਜੂ ਦਾ ਨਾਪ। ਬਾਜੂ ਦਾ ਨਾਪ ਲੈਣ ਕਿਵੇਂ ਆਪਾਂ ਇੱਥੋਂ ਲੈਣਾ ਹੈ, ਮੋਢੇ ਵਾਲੀ ਸੀਨ ਤੋਂ, ਸੈਂਟਰ ਤੋਂ। ਆ ਦੇਖੋ, ਸੈਂਟਰ ਦੀ ਸਿੱਧੀ ਸੀਨ ਆ, ਸੈਂਟਰ ਦੀ ਸੀਨ ਤੋਂ ਲੈ ਕੇ ਇੱਥੇ ਤੱਕ ਆਪਣੀ 15 ਇੰਚ ਆ ਗਈ ਲੰਬਾਈ। ਮੂਹਰੀ ਨੂੰ ਜੋ ਨਾਪ ਲੈਣਾ, ਮੂਹਰੀ ਨੂੰ ਇਸ ਤਰ੍ਹਾਂ ਸੈਂਟਰ ਨੂੰ ਕਰਕੇ ਮੂਹਰੀ 5 ਆ ਗਈ, 15 ਲੰਬਾਈ ਤੇ ਮੂਹਰੀ 5। ਇਹ ਹੈਗਾ ਆਪਣੇ ਕਮੀਜ਼ ਦਾ ਨਾਪ ਇਹ ਆਪਾਂ ਕਿਸ ਤਰੀਕੇ ਨਾਲ ਲੈਣਾ ਵਾ, ਇਸ ਤਰ੍ਹਾਂ ਲਿਖਣਾ ਵੀ। ਹੁਣ ਉਸ ਤੋਂ ਬਾਅਦ ਆ ਗਈ ਆਪਣੀ ਸਲਵਾਰ। ਹੁਣ ਆਪਾਂ ਦੱਸਾਂਗੇ ਤੁਹਾਨੂੰ ਸਲਵਾਰ ਦਾ ਨਾਪ ਲੈਣਾ। ਸਲਵਾਰ ਦਾ ਨਾਪ ਕਿਸ ਤਰੀਕੇ ਲੈਣਾ ਹੈ। ਸਭ ਤੋਂ ਪਹਿਲਾਂ ਆਪਾਂ ਮੂਹਰੀ ਜਿਹੜੀ ਆ ਪ੍ਰੈਸ ਸੀਨ ਇਸ ਤਰੀਕੇ ਨੂੰ ਫੜ ਕੇ ਇੱਥੋਂ ਲੈ ਕੇ ਸ਼ੇਪ ਦੇ ਹਿਸਾਬ ਨਾਲ ਸਿੱਧੀ ਹੈਗੀ 35 ਇੰਚ ਸਲਵਾਰ ਦੀ ਲੰਬਾਈ ਤੇ ਮੂਹਰੀ 6.5, ਉੱਪਰੋਂ ਸ਼ੇਪ ਦਿੱਤੀ ਉਹਨਾਂ ਨੇ 8 ਇੰਚ। ਬਿਲਟ ਹੈਗੀ ਉਹਨਾਂ ਦੀ। ਜਦੋਂ ਵੀ ਨਾਪ ਲੈਣਾ ਬਿਲਟ ਦਾ, ਆਸਣ ਦੀ ਸੀਨ ਨਾਲ ਇਸ ਤਰ੍ਹਾਂ ਮਿਲਾ ਕੇ ਪ੍ਰੋਪਰ ਕਰਕੇ 24 ਬਿਲਟ ਇਹਨਾਂ ਦੀ ਹੈਗੀ ਹੈ 24। ਇਸ ਤਰੀਕੇ ਤਿਆਰ ਹੈਗੀ ਉਹਨਾਂ ਦੀ 4.5, 24 ਤੇ 4.5। ਤੇ ਹੁਣ ਆਪਾਂ ਤੁਹਾਨੂੰ ਵਲਾਂ ਦਾ ਦੱਸਦੇ ਆਂ ਵੀ ਆਸਣ ਇਹਨਾਂ ਦਾ ਹੈਗਾ, ਫੁੱਲ ਆਸਣ ਤਿਆਰ ਹੈਗਾ ਵਾ 14 ਇੰਚ, ਬਿਲਟ ਉਹੀ 4.5 ਦੀ।
ਇਹ ਆ ਗਿਆ 9.5, 10 ਇੰਚ ਦਾ ਆਸਣ ਕੱਟਿਆ ਹੋਇਆ। ਇਹਨਾਂ ਨੇ 10 ਇੰਚ ਦੇ ਆਸਣ ਦੀ ਕਟਾਈ ਕੀਤੀ ਹੋਈ ਤਾਂ 9.5 ਆਇਆ। ਹੁਣ ਦੱਸਦੇ ਹਾਂ ਤੁਹਾਨੂੰ ਵਲ ਪਾਉਣ ਦਾ। ਜਿਹੜੇ ਵਲ ਪਾਏ ਹੋਏ ਨੇ ਇਹਨਾਂ ਨੇ, ਇਹ ਸੂਟ ਸਾਡਾ ਸਿਲਾਈ ਕੀਤਾ ਹੋਇਆ ਨਹੀਂ, ਅਸੀਂ ਆਪਣੇ ਹਿਸਾਬ ਨਾਲ ਸਿਲਾਈ ਕਰਨਾ ਵਾ। ਸਾਡੇ ਵਲਾਂ ਦਾ ਫਰਕ ਆ, ਅਸੀਂ ਇਸ ਤਰੀਕੇ ਨਹੀਂ ਵਲ ਪਾਉਂਦੇ ਹੈਗੇ। ਇਸ ਤਰ੍ਹਾਂ ਪੰਨਿਆਂ ਤੇ ਸਲਵਾਰ ਦੀ ਮੂਹਰੀ ਘੁੰਮਣ ਦਾ ਡਰ ਰਹਿੰਦਾ ਵਾ। ਅੱਗੇ ਵਾਲੀ ਸਪੇਸ ਤੇ ਠੀਕ ਆ ਉਹਨਾਂ ਦੀ, 1.5 ਇੰਚ ਛੱਡੀ ਹੋਈ ਹੈ। ਜਿਹੜੇ ਟੋਟਲ ਵਲ ਨੇ ਇਹਨਾਂ ਦੇ ਆ ਗਏ ਨੇ 9 ਇੰਚ ਵਿੱਚ। ਕੋਈ ਇਹਨਾਂ ਦੀ ਪ੍ਰੈਸ ਵਾਲੀ ਸੀਨ ਨਹੀਂ ਪਾਈ ਹੋਈ, ਜਦ ਕਿ ਅਸੀਂ ਪ੍ਰੈਸ ਵਾਲੀ ਸੀਨ ਪਾਣੀ ਇਹਦੇ ਵਿੱਚ। ਬਿਲਟ 24 ਹੈ, 5 ਤੋਂ ਲੈ ਕੇ 5.5 ਤੱਕ ਪ੍ਰੈਸ ਦੀ ਸੀਨ ਆਉਣੀ ਚਾਹੀਦੀ ਇੱਥੇ। 5 ਆ ਜਾਵੇ, 5.5 ਆ ਜਾਵੇ, ਕੋਈ ਪ੍ਰੋਬਲਮ ਨਹੀਂ, ਇੱਥੇ ਆਉਣੀ ਚਾਹੀਦੀ ਹੈ। ਤੇ ਟੋਟਲ ਵਲ 7.5, 7, 7.5 ਤੱਕ ਆਉਣੇ ਚਾਹੀਦੇ ਨੇ ਕਿ ਇਹਦੇ 9 ਇੰਚ ਤੱਕ ਵਲ ਆਉਂਦੇ ਨੇ। ਜਿੰਨੇ ਵਲ ਦਾ ਸਪੇਸ ਆਪਾਂ ਇਕੱਠੀ ਕਰਾਂਗੇ, ਓਨੇ ਪਿੱਛੋਂ ਜਿਹੜੇ ਆਪਣੇ ਵਲ ਪੈਂਦੇ ਨੇ ਉਹ ਆਪਣੇ ਵਧੀਆ ਹੁੰਦੇ ਨੇ, ਸਲਵਾਰ ਪਾਈ ਹੋਈ ਦੀ ਲੁੱਕ ਵਧੀਆ ਦਿੰਦੀ ਹੈ, ਨਾਲੇ ਮੂਹਰੀ ਜਿਹੜੀ ਹੈ ਉਹ ਘੁੰਮਦੀ ਨਹੀਂ ਹੈਗੀ। ਇਸ ਤਰ੍ਹਾਂ ਹੈਗਾ ਆਪਣਾ ਸਲਵਾਰ ਦਾ ਨਾਪ ਤੇ ਵਲ ਵਿੱਚ ਸਹੀ ਕਿਸ ਤਰ੍ਹਾਂ ਆਉਣੇ ਨੇ ਤੇ ਜੇ ਨਹੀਂ ਸਹੀ ਹੈਗੇ ਉਹ ਵੀ ਦੱਸ ਦਿੱਤਾ ਤੁਹਾਨੂੰ। ਇਹ ਆਪਣਾ ਹੁਣ ਨਾਪ ਲਿਖ ਲਿਆ ਪੂਰਾ ਆਪਾਂ। ਇਹਦੇ ਵਿੱਚ ਹੁਣ ਲੰਬਾਈ ਕੱਟਣ ਲੱਗੇ ਆਪਾਂ 4 ਪਲੱਸ ਕਰਕੇ ਲੰਬਾਈ ਵੱਧ ਕਰਨੀ ਹੈ, 4 ਹੀ ਘੇਰ ਹਿੱਪ ਵਿੱਚ, ਤੀਰੇ ਦਾ 1 ਇੰਚ। ਹਾਂਜੀ, ਤੇ ਬਾਜ਼ੂ ਦੀ ਲੰਬਾਈ 3 ਇੰਚ ਤੱਕ। ਮੂਹਰੀ ਦੀ ਕਟਾਈ ਕਰਨੀ ਆਪਾਂ 1.5 ਇੰਚ, 1.5 ਵੀ ਕਰ ਸਕਦੇ ਹਾਂ, 2 ਵੀ ਕਰ ਸਕਦੇ ਹੋ। ਤੇ ਬਰੈਸਟ ਉਹ ਬਾਕੀ ਤਾਂ ਨਾਪ ਦੇ ਹਿਸਾਬ ਨਾਲ ਆਪਾਂ 4 ਹਿੱਪ 'ਚ ਕਰ ਲਿਆ, ਉਹ ਫਿਰ ਕਟਾਈ ਕਰਨੀ ਹੈ ਤੀਰੇ ਵਿੱਚ। ਆਪਾਂ ਪਹਿਲੀਆਂ ਵੀਡੀਓ ਵਿੱਚ ਦੱਸਿਆ ਹੋਇਆ ਵਾ ਕਿੰਨੀ ਆਪਾਂ ਨਿਸ਼ਾਨੀ ਲਾਣੀ ਹੈ, ਕਿਹੜੀ ਚੀਜ਼ ਆਪਾਂ ਪ੍ਰੋਪਰ ਰੱਖਣੀ ਹੈ, ਕਮਰ ਜਿਵੇਂ ਪ੍ਰੋਪਰ ਰੱਖਣੀ ਹੈ, ਬਰੈਸਟ ਥੋੜ੍ਹੀ ਜਿਹੀ ਵੱਧ ਰੱਖੀ ਦੀ ਹੈ, ਕਿਵੇਂ ਸ਼ੇਪ ਦੇਣੀ ਹੈ, ਉਹ ਪਹਿਲਾਂ ਵੀਡੀਓ ਵਿੱਚ ਆਪਾਂ ਪਾਈਆਂ ਹੋਈਆਂ ਨੇ। ਕਿਸੇ ਨੂੰ ਕੋਈ ਪ੍ਰੋਬਲਮ ਲੱਗੇ ਤਾਂ ਵੀਡੀਓ ਕੱਢ ਕੇ ਵੇਖ ਸਕਦੇ ਹੋ।